lohri ਦੇ ਤਿਓਹਾਰ ਤੋਂ ਪਹਿਲਾਂ ਕਿਸ ਤਰੀਕੇ ਦੇ ਨਾਲ ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਨੇ, ਜ਼ਰੂਰ ਅਸੀਂ ਚਾਹਾਂਗੇ ਆਪਣੇ ਦਰਸ਼ਕਾਂ ਨੂੰ ਬਟਾਲਾ ਦੀਆਂ ਤਸਵੀਰਾਂ ਦਿਖਾਣੀਆਂ। ਤੁਸੀਂ ਦੇਖ ਸਕਦੇ ਹੋ ਮੂੰਗਫਲੀ ਦੀ ਰਿਉੜੀ ਦੀਆਂ ਦੁਕਾਨਾਂ ਦੇ ਉੱਤੇ ਕਿਸ ਤਰੀਕੇ ਨਾਲ ਗ੍ਰਾਹਕ ਜਿਹੜੇ ਨੇ ਲਗਾਤਾਰ ਪਹੁੰਚ ਰਹੇ ਨੇ। lohri ਦੇ ਤਿਓਹਾਰ ਤੋਂ ਪਹਿਲਾਂ ਤੇਰਾਂ ਜਨਵਰੀ ਨੂੰ ਜਿਹੜਾ ਹਰ ਸਾਲ lohri ਮਨਾਈ ਜਾਂਦੀ ਹੈ, ਤਾਂ ਇਸ ਸਾਲ ਵੀ ਤੇਰਾਂ ਜਨਵਰੀ ਨੂੰ ਜਿਹੜਾ lohri ਦਾ ਤਿਓਹਾਰ ਮਨਾਇਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਦੁਕਾਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਰਸ਼ ਦੇਖਣ ਨੂੰ ਮਿਲ ਰਿਹਾ ਵਾ। ਗਾਹਕ ਦੂਰੋਂ ਦੂਰੋਂ ਬਟਾਲਾ ਡੇਰਾ ਰੋਡ ਦੇ ਉੱਤੇ ਮੇਨ ਦੁਕਾਨਾਂ ਨੇ, ਜਿੱਥੋਂ ਲਗਾਤਾਰ ਲੋਕ ਜਿਹੜੇ ਨੇ ਆਣ ਕੇ ਰਿਉੜੀਆਂ, ਮੂੰਗਫਲੀ, ਗੱਚਕ ਜਾਂ ਹੋਰ lohri ਤੇ ਜਿਹੜਾ ਸਮਾਨ ਵਰਤਿਆ ਜਾਂਦਾ ਉਹ ਲੈਣ ਪਹੁੰਚਦੇ ਨੇ। ਤਾਂ ਜ਼ਰੂਰ ਅਸੀਂ ਚਾਹਾਂਗੇ ਗੱਲਬਾਤ ਵੀ ਲੋਕਾਂ ਦੇ ਨਾਲ ਕਰੀਏ ਤੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰੀਏ ਕਿ ਇਸ ਸਾਲ lohri ਦੇ ਤਿਓਹਾਰ ਤੇ ਕਿੰਨਾ ਕੁ ਰਸ਼ ਜਾਂ ਕਿੰਨੀ ਕੁ ਲੋਕਾਂ ਦੀ ਆਮਦ ਦੇਖਣ ਨੂੰ ਮਿਲੀ ਹੈ। ਗੱਲਬਾਤ ਜ਼ਰੂਰ ਕਰ ਲਾਂਗੇ। ਭਾਈ ਸਾਹਿਬ, ਨਾਮ ਕੀ ਤੁਹਾਡਾ?
ਗੁਰਪ੍ਰੀਤ ਸਿੰਘ।
ਅੱਛਾ ਗੁਰਪ੍ਰੀਤ ਜੀ, ਆਏ ਕਿੱਥੋਂ?
ਤਲਵੰਡੀ ਲਾਲ ਸਿੰਘ।
ਇੰਨੀ ਦੂਰੋਂ ਇੱਥੇ ਮੂੰਗਫਲੀ ਲੈਣ ਆਏ?
ਹਾਂਜੀ ਹਾਂਜੀ, ਮੂੰਗਫਲੀ ਲੈਣ ਆਏ।
ਅੱਛਾ, ਕਿੰਨੀ ਕੁ ਫਿਰ ਲੈ ਕੇ ਚੱਲੇ ਆ?
ਮੂੰਗਫਲੀ ਅਸੀਂ ਵੀਹ ਪੱਚੀ ਕਿਲੋ ਲੈ ਕੇ ਦੁਕਾਨਦਾਰ ਅਸੀਂ ਨਾਲ, ਤੇ lohri ਦੇ ਤਿਓਹਾਰ ਤੇ ਅਸੀਂ ਮੂੰਗਫਲੀ ਆਏ ਸਾਲ ਹੀ ਖਰੀਦੀ ਇਹਨਾਂ ਕੋਲ। ਹਾਂਜੀ।
ਪਿਛਲੇ ਸਾਲ ਵੀ lohri ਦਾ ਤਿਓਹਾਰ ਨਿਕਲਿਆ ਸੀ, ਇਸ ਸਾਲ ਵੀ lohri ਦਾ ਤਿਓਹਾਰ ਫਿਰ ਆਇਆ ਵਾ, ਹਰ ਸਾਲ ਆਉਂਦਾ ਵਾ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਪਿਛਲੇ ਸਾਲ ਨਾਲੋਂ ਇਸ ਸਾਲ ਜ਼ਿਆਦਾ ਕਰੇਜ਼ ਆ ਲੋਕਾਂ 'ਚ?
ਹਾਂਜੀ ਹਾਂਜੀ, ਇਸ ਸਾਲ ਅੱਗੇ ਨਾਲੋਂ ਵੀ ਜ਼ਿਆਦਾ ਜੀ। ਹਾਂਜੀ, ਬਹੁਤ ਜ਼ਿਆਦਾ ਵਧੀਆ ਰੌਣਕਾਂ ਲੱਗੀਆਂ ਨੇ ਬਾਜ਼ਾਰ 'ਚ, ਖਰੀਦਾ ਖਰਾਦੀ ਹੋਣ ਡਈ ਆ ਤੇ lohri ਦਾ ਸ਼ਗਨਾਂ ਦਾ ਤਿਓਹਾਰ ਆ, ਲੋਕੀ ਮਨਾ ਰਹੇ ਆ।
ਬਿਲਕੁਲ, ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਦੁਕਾਨਦਾਰ ਅੱਗੋਂ ਆਪਣੇ ਪਿੰਡ 'ਚ ਦੁਕਾਨ ਚਲਾਉਂਦੇ ਨੇ ਤਾਂ ਸਮਾਨ ਲੈਣ ਇੱਥੇ ਪਹੁੰਚਦੇ ਨੇ, ਤਾਂ ਫਿਰ ਜਾ ਕੇ ਆਪਣੇ ਪਿੰਡ 'ਚ ਪਰਚੂਨ ਜਿਹੜਾ ਵਾ ਇਹਨਾਂ ਨੂੰ ਵੇਚਿਆ ਜਾਵੇਗਾ। ਦੁਕਾਨਦਾਰ ਨੇ, ਜ਼ਰੂਰ ਗੱਲਬਾਤ ਕਰਨੀ ਚਾਹਾਂਗੇ ਉਹਨਾਂ ਦੇ ਨਾਲ ਵੀ। ਭਾਈ ਸਾਹਿਬ, ਨਾਮ ਕੀ ਆਪਣਾ?
ਪੰਕਜ ਕੁਮਾਰ।
ਅੱਛਾ ਪੰਕਜ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਸਾਲ lohri ਦਾ ਤਿਓਹਾਰ ਹਰ ਸਾਲ ਆਉਂਦਾ ਵਾ, ਪਿਛਲੇ ਸਾਲ ਨਾਲੋਂ ਇਸ ਸਾਲ ਜ਼ਿਆਦਾ ਕਰੇਜ਼ ਆ ਲੋਕਾਂ 'ਚ?
ਠੀਕ ਠੀਕ ਹੈ, ਪਹਿਲੇ ਵਾਂਗ ਕਰੇਜ਼ ਹੈਗਾ, ਹਾਂ ਸਭ ਠੀਕ ਹੈਗਾ।
ਜਿਸ ਤਰੀਕੇ ਨਾਲ ਦੇਖਿਆ ਜਾਏ ਮੌਂਫਲੀ ਆ, ਰਿਉੜੀਆਂ ਵਾ, ਗੱਚਕ ਆ, ਕਿੰਨੇ ਕੁ ਲੋਕ ਇੱਥੇ ਆਣ ਕੇ ਲੈ ਰਹੇ ਨੇ, ਕਿੰਨੀ ਕੁ ਪਰਚੇਜ਼ ਕਰਦੇ ਨੇ?
ਮਤਲਬ ਜੋ ਮਤਲਬ ਜਿਸ ਤਰ੍ਹਾਂ ਲੋਕੀ ਪਹਿਲਾਂ ਉਸ ਤਰ੍ਹਾਂ ਹੀ ਲੈ ਰਹੇ ਨੇ, ਕੋਈ ਫਰਕ ਨਹੀਂ ਕਿਸੇ ਗੱਲ ਦਾ ਹੈਗਾ, ਠੀਕ ਲੋਕੀ ਲੈ ਰਹੇ ਸਭ। ਹਾਂ।
ਅੱਛਾ, ਜ਼ਿਆਦਾਤਰ lohri ਵਾਲੇ ਦਿਨ ਹੀ ਮੂੰਗਫਲੀ, ਰਿਉੜੀਆਂ, ਗੱਚਕ ਲੈ ਕੇ ਜਾਂਦੇ ਨੇ ਘਰ 'ਚ।
ਹਾਂ, ਦਿਨ ਤਿਓਹਾਰ 'ਤੇ ਲੋਕੀ ਨੇ ਖੜਨੀ ਹੁੰਦੀ ਨਾ ਆਪਣੇ ਕੋਲ, ਇਹ ਹਿਸਾਬ ਹੈ, ਹਰ ਦਿਨ ਤਿਓਹਾਰ 'ਤੇ ਲੋਕਾਂ ਨੇ ਖੜਨੀ ਹੁੰਦੀ ਆਪਣੇ ਕੋਲ, ਇਹ ਚੱਕਰ। ਹਾਂਜੀ।
ਅੱਛਾ, ਰੇਟ ਦੀ ਗੱਲ ਕੀਤੀ ਜਾਵੇ, ਭਾਅ ਦੀ ਗੱਲ ਕੀਤੀ ਜਾਵੇ, ਇਹ ਪਿਛਲੇ ਸਾਲ ਨਾਲੋਂ ਰੇਟ ਜ਼ਿਆਦਾ ਨੇ ਕਿ ਜਾਂ ਸੇਮ ਰੇਟ ਹੀ ਨੇ?
ਨਹੀਂ, ਸੇਮ ਸੇਮ ਹੀ ਰੇਟ ਹੈਗਾ। ਹਾਂ, ਅੱਗੇ ਵੀ ਇੱਕ ਸੌ ਵੀਹ ਤੀ, ਹੁਣ ਵੀ ਉਹੀ ਰੇਟ ਹੈਗਾ।
ਮਹਿੰਗਾਈ ਕਰਕੇ ਕਈ ਵਾਰੀ ਗਾਹਕ ਵੀ ਜ਼ਿਆਦਾਤਰ ਨਹੀਂ ਚੜ੍ਹਦੇ ਦੁਕਾਨਾਂ ਦੇ ਉੱਤੇ ਕਿ ਮਹਿੰਗਾਈ ਬਹੁਤ ਹੈ, ਜਿੰਨੇ ਵੀਹ ਕਿਲੋ ਖੜਨੀ ਉਹ ਦਸ ਕਿਲੋ ਲੈ ਕੇ ਜਾਏਗਾ, ਨਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ, ਇਹ ਥੋੜ੍ਹਾ ਬਹੁਤਾ ਫਰਕ ਤਾਂ ਪੈ ਹੀ ਜਾਂਦਾ ਵਾ। ਹਾਂਜੀ।
ਉਸ ਤਰ੍ਹਾਂ ਦਾ ਫਰਕ ਦੇਖਣ ਨੂੰ ਮਿਲਿਆ ਬਾਜ਼ਾਰਾਂ 'ਚ?
ਹਾਂਜੀ, ਹੈ ਫਰਕ, ਹੂੰ ਮਹਿੰਗਾਈ ਕਰਕੇ ਫਰਕ ਤਾਂ ਪੈਂਦਾ ਹੀ ਹੈ ਨਾ। ਹਾਂਜੀ।
ਬਿਲਕੁਲ ਜੀ, ਮਹਿੰਗਾਈ ਕਰਕੇ ਜ਼ਰੂਰ ਕਿਤੇ ਨਾ ਕਿਤੇ ਫਰਕ ਪੈਂਦਾ ਵਾ। ਮਾਤਾ ਜੀ ਵੀ ਆਏ ਨੇ, ਗੱਲਬਾਤ ਕਰ ਲਾਂਗੇ। ਮਾਤਾ ਜੀ, ਕਿੱਥੋਂ ਆਏ ਜੀ ਤੁਸੀਂ?
ਅਸੀਂ ਜੀ ਤਲਵੰਡੀ ਝੁੰਗਲਾਂ ਤੋਂ ਆਏ ਜੀ। ਹਾਂਜੀ।
ਦੁਕਾਨ ਵਾਸਤੇ ਕਿ ਘਰ ਵਾਸਤੇ ਲੈ ਕੇ ਚੱਲੇ ਆ?
ਨਹੀਂ, ਅਸੀਂ ਘਰ ਵਾਸਤੇ ਚੱਲੇ ਆ, lohri ਵੰਡਣੀ ਆ, ਬੇਟੇ ਦੇ ਵਿਆਹ ਕੀਤਾ ਸੀ। ਹਾਂਜੀ, ਉਹਨਾਂ ਦਾ ਯੂ ਐਸ ਏ ਵਿਆਹ ਕੀਤਾ ਸੀ ਅਸੀਂ ਪਿਛਲੀ ਵਾਰੀ ਜਾ ਕੇ, ਤੇ ਹੁਣ ਅਸੀਂ ਆਣ ਕੇ ਤੇ lohri ਵੰਡਣ ਲੱਗੇ ਆ, ਭੁੱਗਾ ਬਾਲਣ ਲੱਗੇ ਆ, ਖੁਸ਼ੀ ਕਰਨ ਲੱਗੇ ਆ।
ਸ਼ਗਨਾਂ ਦਾ ਤਿਉਹਾਰ ਆ lohri, ਹੈ ਨਾ?
ਸ਼ਗਨਾਂ ਦਾ ਤਿਉਹਾਰ, ਹਾਂਜੀ ਹਾਂਜੀ। ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦਾ, ਮਹਾਰਾਜ ਖੁਸ਼ੀਆਂ ਭਰਿਆ ਦਿਨ ਇਹ ਭਰ ਲਿਆਵੇ। ਕੁਝ ਕਹਿ ਨਹੀਂ ਸਕਦੇ, ਮਹਾਰਾਜ ਸਭ ਦੇ ਉੱਤੇ ਭਲਾ ਕਰੇ ਸਭ ਦਾ, ਤੇ ਸਾਰਿਆਂ ਦੇ ਉੱਤੇ ਇਹੋ ਜਿਹਾ ਖੁਸ਼ੀਆਂ ਭਰਿਆ ਦਿਨ ਲਿਆਵੇ, ਤੇ ਵਾਹਿਗੁਰੂ ਹਰ ਇੱਕ ਦੇ ਹਮੇਸ਼ਾ ਖੁਸ਼ੀ ਆਵੇ, ਹਰ ਇੱਕ ਤੇ ਸਭ ਦਾ ਭਲਾ ਕਰੇ ਸੱਚੇ ਪਾਤਸ਼ਾਹ।
ਅੱਛਾ, ਇਹ ਪਿਛਲੇ ਸਾਲ ਵੀ ਤੁਸੀਂ ਆਖਰ ਘਰ ਵਾਸਤੇ ਖੜੀ ਹੋਵੇਗੀ, ਪਿਛਲੇ ਸਾਲ ਨਾਲੋਂ ਇਸ ਸਾਲ ਰੇਟ ਜ਼ਿਆਦਾ ਵਾ ਕਿ ਜਾਂ ਇਹ ਉਨਾ ਕੀ ਰੇਟ?
ਕਿਉਂਕਿ ਪਿਛਲੇ ਸਾਲ ਮੈਂ ਯੂ ਐਸ ਏ ਹਾਂ, ਇੱਥੇ ਨਹੀਂ ਸੀ। ਹਾਂਜੀ, ਉੱਥੇ ਮੈਂ ਗਈ ਸੀ ਤੇ ਹੁਣ ਐਰਕੀ ਆਈ ਆ, ਤੇ ਐਰਕੀ ਬੇਟੇ ਦਾ ਵਿਆਹ ਕੀਤਾ ਸੀ ਤੇ ਉਹਦਾ ਕਰਕੇ ਫਿਰ lohri ਵੰਡਣ ਲੱਗੇ ਆ। ਹਾਂਜੀ।
ਜੀ ਬਿਲਕੁਲ, ਇਹ ਲਗਾਤਾਰ ਗ੍ਰਾਹਕ ਜ਼ਰੂਰ ਪਹੁੰਚ ਰਹੇ ਨੇ, ਪਰ ਮਹਿੰਗਾਈ ਕਰਕੇ ਕਿਤੇ ਨਾ ਕਿਤੇ ਜ਼ਰੂਰ ਜੇਕਰ ਦੇਖਿਆ ਜਾਵੇ ਤਾਂ ਦੁਕਾਨਦਾਰ ਦਾ ਵੀ ਕਹਿਣਾ ਵਾ ਕਿ ਮਹਿੰਗਾਈ ਕਰਕੇ ਜ਼ਰੂਰ ਕਿਤੇ ਨਾ ਕਿਤੇ ਗ੍ਰਾਹਕਾਂ 'ਚ ਵੀ ਫਰਕ ਪੈਂਦਾ ਵਾ, ਤੇ ਉਸੇ ਤਰੀਕੇ ਨਾਲ ਗਾਹਕ ਜ਼ਰੂਰ ਲਗਾਤਾਰ ਦੁਕਾਨਾਂ ਤੇ ਪਹੁੰਚ ਰਹੇ ਨੇ। ਆਪਣੇ ਘਰ ਸ਼ਗਨਾਂ ਦਾ ਤਿਉਹਾਰ ਮਨਾਉਣਾ ਵਾ ਹਰ ਇੱਕ ਨੇ, ਤਾਂ ਫਿਰ ਮੂੰਗਫਲੀ, ਰਿਉੜੀਆਂ, ਗੱਚਕ ਜ਼ਰੂਰ ਲੈ ਕੇ ਜਾ ਰਹੇ ਨੇ, ਪਰ ਮਹਿੰਗਾਈ ਦੇ ਨਾਲ ਕਿਤੇ ਨਾ ਕਿਤੇ ਜ਼ਰੂਰ ਇਹ ਜੇਕਰ ਦੇਖਿਆ ਜਾਵੇ ਤਾਂ ਅਸਰ ਦੇਖਣ ਨੂੰ ਮਿਲਦਾ ਵਾ ਲੋਕਾਂ ਦੇ ਵਿੱਚ, ਗ੍ਰਾਹਕਾਂ ਦੇ ਵਿੱਚ। ਪਹੁੰਚਦੇ ਤਾਂ ਜ਼ਰੂਰ ਹੈ, ਪਰ ਜਿਸਨੇ ਇਹ ਚੀਜ਼ ਵੀਹ ਕਿਲੋ ਲੈਣੀ ਹੁੰਦੀ ਹੈ ਤਾਂ ਉਹ ਦਸ ਕਿਲੋ ਲੈ ਕੇ ਜਾਂਦਾ ਵਾ, ਯਾਨੀ ਕਿ ਥੋੜ੍ਹੇ ਦੇ ਨਾਲ ਕੰਮ ਜ਼ਰੂਰ ਆਪਣੇ ਘਰ ਦਾ ਜਿਹੜਾ ਵਾ ਸ਼ਗਨਾਂ ਦਾ ਤਿਉਹਾਰ ਜਿਹੜਾ ਵਾ ਮਨਾਉਂਦਾ ਵਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਾ, daily post punjabi, ਬਟਾਲਾ।